ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦੇ ਲੰਗਰ 25 ਦਿਸੰਬਰ ਨੂੰ ਖਾਲਸਾ college public school gate number 4 ਦੇ ਬਾਹਰ ਸਵੇਰੇ 6 ਵਜੇ ਤੋਂ ਰਾਤ 9 ਵਜੇ ਤੱਕ ਲਗਾਇਆ ਜਾਵੇਗਾ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਫੁਲਵਿੰਦਰ ਸਿੰਘ ਜੱਜ ਨੇ ਸਮੂਹ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 25 ਦਿਸੰਬਰ ਦਿਨ ਬੁੱਧਵਾਰ ਖਾਲਸਾ college public school gate number 4 ਦੇ ਬਾਹਰ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੁੱਧ ਦਾ ਲੰਗਰ ਅਤੇ ਮਿੱਸੇ ਪ੍ਰਸ਼ਾਦ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਸੰਗਤਾਂ ਉਤਸ਼ਾਹ ਨਾਲ ਇਹ ਲੰਗਰ ਵਿੱਚ ਹਾਜ਼ਰੀਆਂ ਭਰਦੀਆਂ ਹਨ ਅਤੇ ਸੇਵਾ ਕਰਦੀਆਂ ਹਨ। ਅਤੇ ਸਮੂਹ ਸੰਗਤਾਂ ਅੱਗੇ ਅਤੇ ਸਮੂਹ ਪ੍ਰੇਮੀਆਂ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਣ ਕੇ ਇੱਥੇ ਆਣ ਕੇ ਸਾਡਾ ਸਹਿਯੋਗ ਕਰੋ ਅਤੇ ਸੇਵਾ ਤਨ ਮਨ ਧਨ ਨਾਲ ਨਿਭਾ ਕੇ ਇਹ ਦੁੱਧ ਦਾ ਲੰਗਰ ਸੰਪੂਰਨਤਾਈ ਕਰਾਓ। ਆਪ ਜੀ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬੀਬੀਆਂ ਅੱਗੇ, ਭੈਣਾਂ ਅੱਗੇ, ਆਪਣੇ ਨਿੱਕੇ ਨਿੱਕੇ ਬੱਚੇ ਜੋ ਕਿ ਇਸ ਇਤਿਹਾਸ ਨਾਲ ਅਸੀਂ ਜੋੜੀਏ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰੀਏ। ਅਸੀਂ ਹਰ ਇੱਕ ਮਾਵਾਂ ਅਤੇ ਬੱਚਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਉੱਥੇ ਆਇਆ ਕਰੋ ਅਤੇ ਜਿੱਦਾਂ ਵੀ ਸੰਗਤ ਦਾ ਸਹਿਯੋਗ ਕਰਦੀਆਂ ਨੇ, ਸਾਡੇ ਨਾਲ ਆਣ ਕੇ ਪ੍ਰਸ਼ਾਦੇ, ਦੁੱਧ, ਕਿ ਸੰਗਤਾਂ ਦੀ ਸੇਵਾ ਕਰ ਸਕੀਏ।